ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ VIRSA COLLECTION ਤੇ। ਅੱਜ ਆਪਾਂ ਸੂਟ ਵਰਕ ਵਾਲੇ ਲੈ ਕੇ ਆਏ ਹਾਂ ਜੀ। ਤਿੰਨ ਸੂਟ ਦਿਖਾਵਾਂਗੇ ਜੀ ਆਪਾਂ ਵੀਡੀਓ 'ਚ। ਵੀਡੀਓ 'ਚ ਐਂਡ ਤੱਕ ਜ਼ਰੂਰ ਦੇਖਿਓ ਜੀ ਵੀਡੀਓ ਨੂੰ। ਜੋ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਵਾਲਾ ਸੂਟ ਇਹ ਰਾਮ ਟੈਕਸ ਦਾ ਜੀ, ਪਿਓਰ ਪਸ਼ਮੀਨੇ ਦਾ ਸੂਟ ਹੈ ਜੀ। ਇਹ ਆਫਰ ਤੇ ਲੱਗੇ ਹੋਏ ਆ ਜੀ ਸੂਟ। ਪਿਓਰ ਪਸ਼ਮੀਨੇ ਦਾ ਇਹ ਸੂਟ ਹੈ ਜੀ, ਰਾਮ ਟੈਕਸ ਬ੍ਰਾਂਡ ਦਾ ਜੀ। ਫੁੱਲ ਹੈਵੀ ਇਹਦੇ ਤੇ ਵਰਕ ਕੀਤਾ ਜੀ, ਘੇਰੇ ਦਾ, ਗਲੇ ਦਾ, ਵਿੱਚ ਬੂਟੀਆਂ ਪਾਈਆਂ ਹੋਈਆਂ ਜੀ। ਬਹੁਤ ਸੋਹਣਾ ਇਹਦੇ ਬਾਜੂ ਤੇ ਵਰਕ ਆਊਗਾ ਜੀ ਇਸੇ ਤਰ੍ਹਾਂ। ਤੇ ਤੁਸੀਂ ਇਹ ਬਿਨਾਂ ਦੁਪੱਟਾ, ਇਹਦਾ ਪ੍ਰਾਈਜ਼ ਆਪਾਂ ਮੈਂਸ਼ਨ ਕੀਤਾ ਹੋਇਆ ਜੀ। ਬਹੁਤ ਸੋਹਣਾ ਸਟੱਫ ਹੈ ਜੀ। 1700 ਦਾ ਇਹ ਸੂਟ ਪਊਗਾ ਜੀ ਤੁਹਾਨੂੰ ਬਿਨਾਂ ਦੁਪੱਟੇ ਤੋਂ। ਤੇ ਬਹੁਤ ਸੋਹਣਾ ਇਹਦਾ ਕੰਮ ਹੋਇਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸਫਾਈ ਨਾਲ। ਜੇ ਤੁਸੀਂ ਇਸ ਤਰ੍ਹਾਂ ਦਾ ਵਰਕ ਕਾਟਨ ਤੇ ਕਰਵਾਉਣਾ ਤਾਂ ਕਾਟਨ ਤੇ ਵੀ ਹੋ ਜੂਗਾ ਜੀ। ਤੇ ਇਹ ਆਪਣੇ ਕੋਲੇ ਆਫਰ ਪ੍ਰਾਈਸ ਤੇ ਸੂਟ ਹੈ ਜੀ, ਕਲੀਅਰੈਂਸ ਸੇਲ ਹੈ ਜੀ ਇਹ। ਤੁਸੀਂ ਇਹ ਸੂਟ ਨੂੰ ਬਾਏ ਕਰਨਾ ਤਾਂ ਆਪਣੇ ਕੋਲੇ ਰੈਡੀ ਪਿਆ ਜੀ, ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸਟੱਫ ਹੈ ਜੀ ਰਾਮ ਟੈਕਸ ਦਾ ਜੀ। ਤੇ ਅਗਲਾ ਸੂਟ ਆਪਣਾ ਆਊਗਾ ਜੀ, ਇਹ ਵੀ ਕਰੀਮ ਕਲਰ ਦੇ ਉੱਪਰ ਹੀ ਬਣਿਆ ਹੋਇਆ ਹੈ ਜੀ। ਆਫ ਵਾਈਟ ਜਾਂ ਕਰੀਮ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਬਹੁਤ ਸੋਹਣਾ। ਇਹਦੇ ਵੀ ਆਪਾਂ ਘੇਰੇ ਤੇ ਕੰਮ ਕਰਿਆ ਜੀ। ਇਹ 1500 ਦਾ ਜੀ ਸੂਟ ਆਪਣਾ, ਇਹ ਵੀ ਆਫਰ ਪ੍ਰਾਈਸ ਤੇ ਹੈ ਜੀ। ਬਹੁਤ ਸੋਹਣਾ ਇਹਦਾ ਨੀਟ ਐਂਡ ਕਲੀਨ ਕੰਮ ਹੋਇਆ ਜੀ। ਘੇਰੇ ਦਾ ਕੰਮ ਆ ਜੂਗਾ ਜੀ ਤੇ ਬਾਜੂ ਤੇ ਆ ਜੂਗਾ। ਫੁੱਲ ਹੈਵੀ ਕੰਮ ਹੈ, ਬਹੁਤ ਹੀ ਜ਼ਿਆਦਾ ਸਫਾਈ ਨਾਲ ਵਰਕ ਹੋਇਆ। ਤੁਸੀਂ ਇਹ ਸੂਟ ਵੀ ਆਪਣੇ ਕੋਲੋਂ ਖਰੀਦ ਸਕਦੇ ਹੋ ਜੀ। ਆਪਣੇ ਕੋਲ ਇਹ ਵੀ ਸੂਟ ਰੈਡੀ ਪਿਆ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਹੈ ਜੀ ਇਹ ਸਾਰੇ, ਆਪਾਂ ਆਫਰ ਤੇ ਲਾਏ ਹੋਏ ਹੈ ਜੀ। ਤੁਸੀਂ ਇਹਨੂੰ ਬਿਨਾਂ ਦੁਪੱਟਾ, ਇਹਦਾ ਪ੍ਰਾਈਸ 1500 ਹੈ ਜੀ। ਇਹ ਆਫਰ ਤੇ ਲੱਗੇ ਹੋਏ ਸੂਟ ਹੈ ਜੀ। ਬਹੁਤ ਸੋਹਣੇ ਪਸ਼ਮੀਨਾ ਦਾ ਸਟੱਫ ਹੈ ਜੀ ਰਾਮ ਟੈਕਸ ਦਾ ਜੀ। ਇਹ ਨੈਕਸਟ ਸੂਟ ਆ ਜਾਊਗਾ ਜੀ। ਇਹ ਆਪਣਾ ਬਾਜੂ ਤੇ ਕੰਮ ਆ ਜਾਊਗਾ ਜੀ। ਬਹੁਤ ਹੀ ਜ਼ਿਆਦਾ ਸਫਾਈ ਨਾਲ ਹੋਇਆ ਕੰਮ ਹੈ ਜੀ। ਬਾਜੂ ਦਾ ਕੰਮ ਆ ਜਾਊਗਾ ਜੀ, ਦੋਨੇ ਬਾਜੂ ਤੇ ਕਰਿਆ ਹੋਇਆ ਕੱਟ ਵਰਕ ਹੈ ਜੀ। ਇਹ ਆਪਣਾ ਘੇਰੇ ਤੇ ਆ ਜਾਊਗਾ ਜੀ ਤੇ ਫੁੱਲ ਉੱਪਰ ਤਿੱਕਰ ਬੂਟੀ ਜਾਊਗੀ ਜੀ। ਇਹਨਾਂ ਸੂਟਾਂ ਦੇ ਵਿੱਚ ਕੋਈ ਤੁਹਾਨੂੰ ਕਿ ਲੰਬਾਈ ਦਾ ਇਸ਼ੂ ਨਹੀਂ ਆਊਗਾ ਜੀ, ਕੋਈ ਘੇਰੇ ਦਾ ਇਸ਼ੂ ਨਹੀਂ ਆਊਗਾ ਜੀ। ਤੁਸੀਂ ਇਹਨਾਂ ਦੀ ਜਿੰਨੀ ਮਰਜ਼ੀ ਲੰਬਾਈ ਰੱਖ ਸਕਦੇ ਹੋ, ਜਿੰਨਾ ਮਰਜ਼ੀ ਇਹਨਾਂ ਦਾ ਘੇਰਾ ਰੱਖ ਸਕਦੇ ਹੋ ਤੇ ਕੰਮ ਦੀ ਆਪਣੀ ਫੁੱਲ ਗਾਰੰਟੀ ਹੈ ਜੀ। ਬਹੁਤ ਹੀ ਨੀਟ ਐਂਡ ਕਲੀਨ ਕੰਮ ਹੋਇਆ। ਤੁਸੀਂ ਇਹ ਸੂਟ ਆਰਡਰ ਕਰਨੇ ਆ ਤਾਂ ਆਪਣੇ ਕੋਲ ਇਹ ਸੂਟ ਰੈਡੀ ਪਏ ਹੈ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਇਹ ਸੂਟ ਆਪਾਂ ਲਾਏ ਹੋਏ ਹੈ ਜੀ। ਇਹ ਸੂਟ ਦਾ ਪ੍ਰਾਈਸ ਵੀ 1500 ਹੀ ਹੈ ਜੀ। ਤੇ ਕੰਮ ਤਾਂ ਬਹੁਤ ਹੀ ਜ਼ਿਆਦਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਜ਼ਿਆਦਾ ਸਫਾਈ ਨਾਲ ਕੰਮ ਹੋਇਆ ਹੈ ਜੀ। ਤੇ ਬਹੁਤ ਹੀ ਕੱਪੜਾ ਸੁਪੀਰੀਅਰ ਕੁਆਲਿਟੀ ਦਾ ਕੱਪੜਾ ਹੈ ਜੀ। ਬਹੁਤ ਸੋਹਣਾ ਰਾਮਟੈਕਸ ਦਾ ਪਸ਼ਮੀਨਾ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਇਹਨਾਂ ਸੂਟਾਂ ਨੂੰ ਤੁਸੀਂ ਕਾਟਨ ਤੇ ਇਹ ਡਿਜ਼ਾਈਨ ਬਣਵਾਉਣਾ ਤਾਂ ਕਾਟਨ ਤੇ ਵੀ ਬਣ ਜਾਣਗੇ ਜੀ।